ਗਾਇਸ ਦੇਖੋ ਗਲੀ ਵਿੱਚ ਗਾਂ ਆ ਗਈ। ਓਏ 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 ਓਏ, ਆਹ ਦੇਖੋ ਗਾਇਸ, ਫੜ ਲਓ ਇਹਨੂੰ। ਓਏ ਓਏ, ਆਹ ਦੇਖੋ ਆ ਗਈ। Hey guys, good evening, welcome to my new vlog. ਮੈਂ ਆਸ਼ਾ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਗਾਇਸ ਇਧਰ ਮੰਮੀ ਜੀ, ਮੰਮੀ ਜੀ ਕੀ ਬਣਾਉਣਾ ਅੱਜ?
ਬਣਾ ਲਏ ਆਲੂ ਚਣੇ।
ਆਲੂ ਚਣੇ ਅੱਛਾ ਚਲੋ ਮੈਂ ਖੋਲਦਾ।
ਖੋਲਣ ਲੱਗੀ ਸੀ, ਖੋਲਾਂ? ਖੋਲ ਜੂਗਾ ਢੱਕਣ? ਅੱਧਾ ਵਿੱਚ ਡੱਪਣਾ ਯਤੀਸ਼?
ਨਹੀਂ ਖੋਲ ਦੇਣਾ ਮੈਂ।
ਨਹੀਂ, ਵਿੱਚ ਡੱਪਣਾ।
ਦੇਖੋ ਆਲੂ ਚਣੇ, ਲਿਆਓ ਹੱਥ ਪਾਵਾਂ ਇਹ 'ਚ।
ਹਵਾ ਲੱਗ ਜਾਣੀ ਆ, ਗਰਮ ਗਰਮ ਹਵਾ ਲੱਗ ਜਾ।
ਦੋ ਮਿੰਟ ਗਰਮ ਗਰਮ।
ਹਲੇ ਸੀ ਹਲੇ ਲੱਗਣੀਆਂ ਸੀਟੀਆਂ ਹਲੇ।
ਓਏ ਇਸ ਵੱਡੀ ਅੰਮੀ ਜੀ ਠੀਕ ਨਹੀਂ ਸੀ। ਵੱਡੀ ਅੰਮੀ ਜੀ ਕੀ ਹੋਇਆ ਸੀ? ਬੁਖਾਰ ਹੋਇਆ ਸੀ? ਅੱਛਾ, ਲਿਆਂਦੀ ਦਵਾਈ? ਠੀਕ ਆ ਸਿਹਤ ਹੁਣ? ਅੱਛਾ, ਫਰਕ ਆ? ਅੱਛਾ, ਮੰਮੀ ਜੀ ਵੀ ਨਹੀਂ ਠੀਕ ਸੀਗੇ ਪਰਸੋਂ, ਕੱਲ ਪਰਸੋਂ ਕੁ।
ਮੌਸਮ ਹੀ ਏਦਾਂ ਦਾ ਗੰਦਾ ਜਿਹਾ, ਮੀਂਹ ਮੂੰਹ
ਹੂੰ ਮੇਰਾ ਕੱਲ ਢਿੱਡ ਦੁਖਣ ਲੱਗ ਗਿਆ ਸੀਗਾ।
ਹਾਂ, ਹੁਣ ਠੀਕ ਹੈ।
ਹੂੰ ਹੁਣ ਠੀਕ ਆ ਮੰਮੀ ਜੀ? ਤੁਸੀਂ ਮੰਮੀ ਜੀ?
ਠੀਕ।
ਮੰਮੀ ਜੀ ਬਿਮਾਰ ਸੀਗੇ ਤੇ ਵੱਡੀ ਅੰਮੀ ਜੀ ਵੀ ਬਿਮਾਰ ਆ। ਗਾਇਸ ਪਾਪਾ ਜੀ ਗਏ ਸੀਗੇ ਪ੍ਰੋਗਰਾਮ ਤੇ ਹੁਣ ਆਏ ਆ। ਹੁਣ ਗਾਇਸ ਕਰਨ ਦੇ ਰੈਸਟ, ਇਸ ਕਰਕੇ ਗਾਇਸ ਮੈਂ ਆ ਗਿਆ ਨੀਚੇ, ਕਿਉਂਕਿ ਗਾਇਸ ਉੱਤੇ ਤਾਂ ਕੋਈ ਹੈ ਨਹੀਂ ਆ। ਮੰਮੀ ਜੀ ਵੀ ਇੱਧਰ ਬੈਠੇ ਆ, ਸਾਰਿਆਂ ਨੇ ਗੱਲਾਂ ਬਾਤਾਂ ਕਰਨ ਦੇ ਆ। ਉਹ ਉੱਠ ਗਿਆ ਓ ਵੰਸ਼, ਆਇਆ ਇੱਕ ਚੱਪਲ ਤੇਰੀ, ਚੱਪਲ ਵਾਲਾ ਪਹਿਲਾਂ। ਹਾਂ ਦੇਖੋ ਹਲੇ ਉੱਠਿਆ ਹੀ ਆ, ਨਾਲ ਹੀ ਬਾਹਰ ਚਲਾ ਗਿਆ। ਅਵਾਸੀਆਂ ਭਰਨ ਦਿਆ ਹੈਗਾ। ਓਏ ਸੈਟਅਪ 'ਚ ਤਾਂ ਕੋਈ ਬੈਠਾ ਨਹੀਂ ਆ। ਹਾਂ ਦੇਖੋ ਟਾਈਮ ਦੇਖ ਲਓ ਗਾਇਸ, ਪਾਪਾ ਜੀ ਨੇ ਅੱਠ ਵਜੇ ਪ੍ਰੋਗਰਾਮ ਜਾਣਾ, ਉਸ ਤੋਂ ਪਹਿਲਾਂ ਪਹਿਲਾਂ ਵਲੋਗ ਬਣਾਉਣੀ ਆ। ਗਾਇਸ ਜਿਹੜਾ ਸਾਡੇ ਨਾਲ ਦੇ ਘਰ ਆ, ਦੇਖੋ ਗਾਇਸ ਜਿਹੜਾ ਸਾਡੇ ਨਾਲ ਦਾ ਘਰ ਆ, ਉਹ ਉਹ ਦੇਖੋ ਗਾਇਸ ਉਧਰ ਕਿੰਨੇ ਘਾਹ ਘੂਹ ਜਿਹੀ ਉੱਗੀ ਪਈ ਆ, ਜੰਗਲ ਜਿਹਾ ਲੱਗਣ ਦਿਆ, ਜਿਹੜਾ ਛੋਟਾ ਜਿਹਾ ਜੰਗਲ ਹੁੰਦਾ, ਘਰ ਵਿੱਚ ਹੀ ਛੋਟਾ ਜੰਗਲ। ਦੇਖੋ ਗਾਇਸ, ਮੰਮੀ ਜੀ ਅੰਦਰ ਆਵਾਂ ਉਰੇ?
ਨਾ ਨਾ, ਅੰਦਰ ਨਹੀਂ ਜਾਣਾ ਨਾ।
ਕਿਉਂ
ਦੇਖ ਤਾਂ ਕਿੰਨਾ ਹੈਗਾ ਘਾਹ ਘੂ, ਕੁਛ ਹੋਊਗਾ, ਜਾਨਵਰ ਵਗੈਰਾ ਹੋਊਗਾ ਕੁਛ।
ਨਹੀਂ? ਮੈਂ ਅੰਦਰ ਵੀਡੀਓ ਬਣਾ ਕੇ ਆਉਂਦੇ ਆ।
ਨਹੀਂ।
ਕਿਉਂ ਕਿਉਂ ਨਹੀਂ ਜਾਣਾ?
ਨੋ। ਨਹੀਂ, ਤੈਨੂੰ ਕਿਹਾ ਕੋਈ ਜਾਨਵਰ ਵਗੈਰਾ ਹੋਊਗਾ ਅੰਦਰ।
ਮੈਂ ਗਾਇਸ ਮੰਮੀ ਜੀ ਜਾਣ ਨਹੀਂ ਦਿੰਦੇ ਪਏ, ਨਹੀਂ ਤਾਂ ਮੈਂ ਜਾਣਾ ਸੀਗਾ।
ਆਹੋ, ਦੇਖ ਤਾਂ ਫਿਰ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੈਗੀ ਉੱਥੇ। ਹਾਂਜੀ।
ਆਹ ਦੇਖੋ ਗਾਇਸ, ਮੈਂ ਮਤਲਬ ਕਿ ਯਾਰ ਇਧਰੋਂ ਜਾਣਾ ਹੈਗਾ, ਇਧਰੋਂ ਜਾਣਾ ਹੈਗਾ ਤੇ ਟੱਪ ਕੇ ਇੱਥੇ ਕੁ ਪਹੁੰਚ ਜਾਣਾ ਹੈਗਾ। ਗਾਇਸ ਮੰਮੀ ਜੀ ਨੇ ਤਾਂ ਜਾਣ ਨਹੀਂ ਦਿੱਤਾ। ਚਲੋ ਗਾਇਸ ਹੁਣ ਮੈਂ ਨੀਚੇ ਹੀ ਚੱਲਦਾ ਆ। ਇਹਨੂੰ ਫੋਨ ਹੀ ਨਾ ਕਾਹਦੇ ਦਿੰਨੇ ਆ, ਫੋਨ ਹੀ ਦੇਖਦਾ ਰਹਿੰਦਾ ਜਦੋਂ ਦੇਖੋ।
ਓਏ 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 ਓਏ, ਦੇ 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 ਦੇ। ਨਹੀਂ, ਫੋਨ ਤੋਂ ਬਿਨਾਂ ਕੁੱਖ ਨਹੀਂ ਖਾ ਸਕਦਾ। ਵੱਡੀ ਅੰਮੀ ਜੀ, ਤੁਸੀਂ ਇਹਨੂੰ ਉਹਦਾ ਫੋਨ ਵਗੈਰਾ ਨਾ ਦਿਆ ਕਰੋ। ਕਿੰਨੀ ਕੁ ਦਿਨ ਤੱਕ ਨਹੀਂ ਖਾਊਂਗਾ ਇਹ? ਇੱਕ ਦਿਨ ਨਹੀਂ, ਦੋ ਦਿਨ ਨਹੀਂ, ਤੀਜੇ ਦਿਨ ਤੈਨੂੰ ਭੁੱਖ ਲੱਗੂਗੀ। ਇਹਨੇ ਆਪ ਹੀ ਕਹਿਣਾ ਰੋਟੀ ਦੇ ਦਿਓ ਮੈਨੂੰ। ਦੇਖੋ ਸੋਚਾਂ 'ਚ ਪਿਆ ਆ, ਇਹਨੂੰ ਪਤਾ ਕਿ ਮੇਰੀ ਗੱਲ ਹੁੰਦੀ ਪਈ ਆ। ਓਏ, ਥੋੜਾ ਹੀ ਚਲਾਉਣਾ ਆ। ਗਾਈਸ, ਹਰ ਕੋਈ ਨਿਆਣਾ ਵੰਸ਼ਿਕ ਜਿੱਡਾ ਫੋਨ ਹੀ ਚਲਾਉਂਦਾ। ਦੇਖੋ ਜੋਰੋ, ਦੇਖੋ ਫੋਨ ਹੀ ਚਲਾਉਂਦਾ ਰਹਿੰਦਾ। ਗਾਈਸ ਦੇਖੋ, ਗਲੀ ਵਿੱਚ ਗਾਂ ਆ ਗਈ। ਓਏ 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 ਓਏ, ਆਹ ਦੇਖੋ ਗਾਈਸ, ਆ ਫੜ ਲਓ ਇਹਨੂੰ। ਓਏ ਓਏ, ਆਹ ਦੇਖੋ ਆ ਗਈ। ਓਏ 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 ਓਏ, ਉਹਦੇ ਉਹ ਨਾ ਮਾ ਰਹਿਣ ਦੇ, ਭੱਜ ਗਈ।
ਦੱਸ ਕਿੱਦਾਂ ਦੌੜੀ ਆਈ ਸੱਚ ਕੰਦਰ ਬੰਦਿਆ ਜੀ ਆ।
ਚੱਪਲਾਂ ਦੇਖੋ ਨੇ ਕਿਹਦੀਆਂ ਪਈਆਂ। ਗਾਈਸ, ਗਲੀ ਵਿੱਚ ਗਾਂ ਆ ਗਈ। ਸ਼ੁਕਰ ਹੈ ਇਹ ਬਾਹਰ ਨਹੀਂ ਕਰਨੀ ਤਾਂ ਇਹਨੇ ਡਰ ਜਾਣਾ ਹੈਗਾ। ਗਾਂ ਆਈ ਸੀ। ਕੀ ਕੁਲਫੀ ਲੈਣੀ ਆ? ਗਾਈਸ ਕਹਿੰਦਾ ਕੁਲਫੀ ਲੈਣੀ ਆ। ਕੁਲਫੀ ਲੈਣੀ ਆ? ਕੁਲਫੀ ਨਹੀਂ ਲੈਣੀ। ਬਾਅਦ ਚ ਤੇਰਾ ਢਿੱਡ ਦੁਖਦਾ ਹੁੰਦਾ, ਤੈਨੂੰ ਪਤਾ ਹੀ ਹੈ ਨਾ, ਤੂੰ ਬਿਮਾਰ ਹੋਇਆ ਇੰਨਾ ਆ। ਛੱਲੀ ਲਿਆ ਦੇਵੀਂ ਛੱਲੀ। ਉਹ ਕੁਲਫੀ ਦੇ ਮਗਰ ਲੱਗਿਆ ਹੈ, ਕਹਿੰਦਾ ਕਿ ਕੁਲਫੀ ਲੈਣੀ ਆ, ਕੁਲਫੀ ਲੈਣੀ ਆ, ਏਦਾਂ ਹੀ ਕਹੀ ਜਾਂਦਾ ਆ। ਗਾਇਸ, ਸੈਂਡ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਵਲੋਗ ਪਸੰਦ ਆਉਂਦੀ ਹੁੰਦੀ ਲਾਈਕ, ਸ਼ੇਅਰ, ਕਮੈਂਟ ਤੇ ਜ਼ਰੂਰ ਕਰਿਆ ਕਰੋ। ਨਾਲ ਗਾਇਸ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਚਲੋ ਗਾਇਸ, ਮਿਲਦੇ ਆ ਨੈਕਸਟ ਵਲੋਗ ਦੇ ਵਿੱਚ। ਪਸੰਦ ਆਈ ਹੋਊਗੀ ਤਾਂ ਕਰ ਦਿਓ ਲਾਈਕ, ਨਵੇਂ ਆ ਚੈਨਲ ਤੇ ਕਰ ਦਿਓ ਸਬਸਕ੍ਰਾਈਬ। ਬਾਏ। ਅੱਜ ਥੋੜਾ ਮੈਂ ਉਲਟਾ ਨਹੀਂ ਕਰਤਾ, ਉਲਟਾ ਕਹਿ ਦਿੱਤਾ ਨਾ, ਚਲੋ ਕੋਈ ਨਾ, ਬਾਏ। ਅੱਜ ਮੈਂ ਤਾਂ ਤਾਂ ਨਹੀਂ ਵਲੋਗ ਬਣਾ ਹੋਈ because guys ਪਾਪਾ ਜੀ ਨੇ ਜਾਣਾ ਪ੍ਰੋਗਰਾਮ, ਤੁਹਾਨੂੰ ਪਤਾ ਹੀ ਆ, ਉਹਨਾਂ ਨੂੰ ਫੋਨ ਦੀ ਲੋੜ ਹੁੰਦੀ ਆ। ਬਾਏ।